ਅੱਜ ਦੇ ਵਿਨਰ ਐਥਲੀਟਸ ਨੂੰ ਬੇਨਤੀ ਹੈ ਕਿ ਉਹ ਵਿਕਟਰੀ ਸਟੈਂਡ ਦੇ ਨਜ਼ਦੀਕ ਆਉਣ, ਤਾਂ ਜੋ ਅਸੀਂ ਅੱਜ ਦੀਆਂ ਮੋਅੱਜ਼ਜ਼ ਸ਼ਖਸੀਅਤਾਂ ਤੋਂ ਉਹਨਾਂ ਦਾ ਮਾਣ ਸਨਮਾਨ ਕਰਵਾ ਸਕੀਏ। ਤਮਾਮ ਐਥਲੀਟ ਜਿਨ੍ਹਾਂ ਨੇ ਅੱਜ ਮੱਲਾਂ ਮਾਰੀਆਂ ਨੇ, ਉਹਨਾਂ ਦੀਆਂ ਹਿੱਕਾਂ ਤੇ ਤਮਗੇ ਸੁਸ਼ੋਭਿਤ ਕਰਨ ਲਈ ਸਾਡੇ ਮੁਅੱਜ਼ਜ਼ ਮਹਿਮਾਨ ਹੈ ਜਿਹੜੇ, ਉਹ ਵਿਕਟਰੀ ਸਟੈਂਡ ਦੇ ਨਜ਼ਦੀਕ ਪਹੁੰਚ ਗਏ ਨੇ। ਤਾਂ ਸਾਰੇ ਜੇਤੂ ਐਥਲੀਟ ਕਿਰਪਾ ਕਰਕੇ ਵਿਕਟਰੀ ਸਟੈਂਡ ਦੇ ਨੇੜੇ ਆਉਣ। ਸੁਖਰੀਤ। ਅੱਜ ਦੇ ਜੇਤੂ ਐਥਲੀਟਸ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਦਾ ਦਿਨ ਸਾਡੇ ਲਈ ਬਹੁਤ ਭਾਗਾਂ ਭਰਿਆ ਰਿਹਾ ਹੈ ਕਿ ਜਦੋਂ ਹਲਕੇ ਦਾ ਇੱਕ ਨਹੀਂ, ਦੋ ਦੋ ਐਮਐਲਏ ਇਕੱਠੇ ਸਾਡੇ ਸਟੇਡੀਅਮ ਦੇ ਵਿੱਚ ਸਾਡੀ ਰੌਣਕ ਨੂੰ ਵਧਾਉਣ ਲਈ, ਸਾਨੂੰ ਅਸ਼ੀਰਵਾਦ, ਸ਼ੁਭ ਇੱਛਾਵਾਂ ਦੇਣ ਲਈ ਪਹੁੰਚੇ ਹੋਣ।
ਦੇ ਦੇ, ਦੇ ਦੇ, ਫਸਟ ਨੂੰ ਦੇ, ਫਸਟ ਨੂੰ। ਹਾਂ, ਫਸਟ ਵਾਲੇ ਨੂੰ।
ਚੱਲ ਸੁੱਖੇ, ਚੱਲ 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 ਚੱਲ, ਮਗਰ ਚੱਲ ਇਹਦੇ।
45 ਸਾਲ ਮੈਨ ਲੌਂਗ ਜੰਪ ਦੇ ਵਿਨਰ ਹੈ ਜਿਹੜੇ, ਉਹ ਵਿਕਟਰੀ ਸਟੈਂਡ ਦੇ ਨੇੜੇ ਪਹੁੰਚਣ। ਮੈਡਮ ਸਤਵੰਤ ਕੌਰ ਜੀ ਜੋਹਲ ਸਾਹਿਬ, ਜੋ ਚੰਡੀਗੜ੍ਹ ਤੋਂ ਵਿਸ਼ੇਸ਼ ਪਹੁੰਚੇ ਨੇ ਔਰ ਆਪਣੀ ਉਮਰ ਵਰਗ ਦੇ ਵਿੱਚ ਦੋ ਮੈਡਲ ਹੈ ਜਿਹੜੇ ਗੋਲਡ ਮੈਡਲ ਉਹਨਾਂ ਨੇ ਆਪਣੇ ਹਿੱਸੇ ਕੀਤੇ ਨੇ। ਮੈਡਮ ਸਤਵੰਤ ਕੌਰ ਜੀ ਜੋਹਲ। 45 ਪਲੱਸ ਲੌਂਗ ਜੰਪ ਵੂਮੈਨ ਦੇ ਵਿੱਚ
ਚੱਲ ਸੁੱਖੇ ਚੱਲ, ਲਾਸਟ ਫਿਨਿਸ਼ ਮਾਰ, ਚੱਲ।
ਕਮਲਜੀਤ ਕੌਰ ਹੁਸ਼ਿਆਰਪੁਰ ਤੋਂ ਲੌਂਗ ਜੰਪ ਦੇ ਵਿੱਚ ਬਿਬ ਨੰਬਰ 4510 ਫਸਟ ਪੋਜੀਸ਼ਨ ਹਾਸਲ ਕੀਤੀ ਹੈ।
ਚੱਲ ਦੀਪਕ ਚੱਲ, 100 ਮੀਟਰ ਲਾਸਟ ਖਿੱਚਣੀ, 100 ਮੀਟਰ ਫਾਸਟ।
ਤੀਸਰਾ ਸਥਾਨ ਲੌਂਗ ਜੰਪ ਦੇ ਵਿੱਚ ਮੈਡਮ ਕੁਸ਼ਲਿਆ ਦੇਵੀ ਜੀ ਨੇ ਫਾਜ਼ਿਲਕਾ ਤੋਂ ਪ੍ਰਾਪਤ ਕੀਤਾ ਹੈ।